ਕਣਕ ਦੀ ਬੀਜ ਸੋਧ। ਕਣਕ ਦੀ ਚੰਗੀ ਫਸਲ ਲਈ ਰੋਗ ਰਹਿਤ, ਸਿਹਤਮੰਦ ਅਤੇ ਉੱਚ ਗੁਣਵੱਤਾ ਵਾਲੇ ਬੀਜਾਂ ਦੀ ਚੋਣ ਕਰਨਾ ਬਹੁਤ ਜ਼ਰੂਰੀ ਹੈ। ਬਿਜਾਈ ਤੋਂ ਪਹਿਲਾਂ ਬੀਜਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਵੋ, ਛੋਟੇ ਝੁਰੜੇ ਅਤੇ ਨਦੀਨਾਂ ਦੇ ਬੀਜਾਂ ਨੂੰ ਵੱਖ ਕਰ ਦਿਓ। ਸਿਉਂਕ ਪ੍ਰਭਾਵਿਤ ਖੇਤਰਾਂ ਵਿੱਚ ਪ੍ਰਤੀ ਕਿਲੋ ਬੀਜ ਨੂੰ 1 ਗ੍ਰਾਮ ਥਾਇਆਮੀਥੋਕਸਮ 70 WS ਜਾਂ 4 ਮਿਲੀਲੀਟਰ ਕਲੋਰਪਾਇਰੀਫੋਸ 20 SVC ਜਾਂ 2 ਮਿਲੀਲੀਟਰ ਇਮੀਡਾਕਲੋਪ੍ਰਿਡ ਅਤੇ ਹੈਕਸਾਕੋਨਾਜ਼ੋਲ 20 FS ਨਾਲ ਸੋਧੋ। ਸੋਧੇ ਹੋਏ ਬੀਜਾਂ ਨੂੰ ਛਾਂ ਵਿੱਚ ਸੁਕਾਓ, ਫਿਰ ਉੱਲੀਨਾਸ਼ਕ ਵਰਤੋ। ਸਿੱਟੇ ਅਤੇ ਪੱਤਿਆਂ ਦੀ ਕਾਂਗਿਆਰੀ ਦੀ ਬਿਮਾਰੀ ਤੋਂ ਬਚਾਅ ਲਈ 13 ਮਿਲੀਲੀਟਰ ਟੈਬੂਕੋਨਾਜ਼ੋਲ 6 FS ਜਾਂ 120 ਗ੍ਰਾਮ ਕਾਰਬੋਕਸਿਨ ਅਤੇ ਟੈਟਰਾਮੀਥਾਈਲ ਥਾਈਯੂਰਮ ਡਾਈਸਲਫਾਈਡ 75 WS ਜਾਂ 40 ਗ੍ਰਾਮ ਟੈਬੂਕੋਨਾਜ਼ੋਲ 2 DS ਨੂੰ 400 ਮਿਲੀਲੀਟਰ ਪਾਣੀ ਵਿੱਚ ਘੋਲ ਕੇ 40 ਕਿਲੋਗ੍ਰਾਮ ਬੀਜ ਤੇ ਛਿੜਕਾਅ ਕਰੋ। ਬੀਜ ਨੂੰ ਸੋਧ ਕੇ ਛਾਂ ਵਿੱਚ ਸੁਕਾਓ ਅਤੇ ਫਿਰ ਬਿਜਾਈ ਕਰੋ। ਕਣਕ ਦੀ ਫਸਲ ਦਾ ਝਾੜ ਵਧਾਉਣ ਲਈ ਉੱਲੀਨਾਸ਼ਕ ਨਾਲ ਸੋਧ ਤੋਂ 5-6 ਘੰਟੇ ਬਾਅਦ ਬੀਜ ਦਾ ਜੀਵਾਣੂ ਟੀਕਾਕਰਨ ਵੀ ਕੀਤਾ ਜਾ ਸਕਦਾ ਹੈ। ਇਸ ਲਈ 800 ਗ੍ਰਾਮ ਅਜ਼ੋਟੋਬੈਕਟਰ ਜਾਂ 500 ਗ੍ਰਾਮ ਕੰਸੋਰਸ਼ੀਅਮ ਜੀਵਾਣੂ ਨੂੰ 1 ਲੀਟਰ ਪਾਣੀ ਅਤੇ 40 ਕਿਲੋ ਬੀਜ ਨਾਲ ਚੰਗੀ ਤਰ੍ਹਾਂ ਮਿਲਾ ਕੇ ਫਰਸ਼ ਤੇ ਫੈਲਾਓ। ਬੀਜਾਂ ਦੇ ਸੁੱਕਣ ਤੋਂ ਤੁਰੰਤ ਬਾਅਦ ਬਿਜਾਈ ਕਰੋ। ਫਸਲ ਨੂੰ ਸ਼ੁਰੂਆਤੀ ਦੌਰ ਵਿੱਚ ਬੀਜ ਤੋਂ ਪੈਦਾ ਹੋਣ ਵਾਲੀਆਂ ਕਈ ਬਿਮਾਰੀਆਂ ਅਤੇ ਕੀੜਿਆਂ ਤੋਂ ਬਚਾਉਣ ਲਈ ਹਮੇਸ਼ਾ ਸੋਧੇ ਹੋਏ ਬੀਜਾਂ ਨਾਲ ਬਿਜਾਈ ਕਰੋ। ਵਧੇਰੇ ਜਾਣਕਾਰੀ ਅਤੇ ਉਤਪਾਦ ਖਰੀਦਣ ਲਈ agrikheti ਐਪ ਤੇ ਜਾਓ।